ਸਾਹਿਬ ਦੇ ਹਲਕਾ ਬੱਸੀ ਪਟਾਣਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਪਰਤੀ ਮੁਹਿਮ ਨੂੰ ਲੋਕਾਂ ਦੇ ਵੱਲੋਂ ਜੁੜਾਏ ਲੋਕਾਂ ਦਾ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਹੈ ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਦਰਬਾਰਾ ਸਿੰਘ ਗੁਰੂ ਤੇ ਕੌਂਸਲਰ ਮਨਪ੍ਰੀਤ ਸਿੰਘ ਹੈਪੀ ਵੀ ਮੌਜੂਦ ਰਹੇ ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਦਰਬਾਰਾ ਸਿੰਘ ਗੁਰੂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਨਵੇਂ ਸਿਰੇ ਤੋਂ ਪਰਤੀ ਕੀਤੀ ਜਾ ਰਹੀ ਹੈ ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਲੋਕ ਸ਼ਾਮਲ ਹੋ ਰਹੇ ਨੇ आज ਵੀ ਜਿਹੜੀ ਇਹ ਮੀਟਿੰਗ ਰੱਖੀ ਗਈ ਸੀ ਬਸੀ ਪਠਾਨਾ ਇਹ ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਭਰਤੀ ਮਹਿੰਮ ਚਲਾਈ ਗਈ ਹੈ ਜਿਹਦੇ ਨਵੇਂ ਸਿਰੋਂ ਮੈਂਬਰ ਦੇ ਲਈ ਹਫਾਰੇ ਬਣਦੇ ਆ ਉਹ ਜੋ ਇਲੈਕਸ਼ਨ ਕਮਿਸ਼ਨ ਦਾ ਕਾਨੂੰਨ ਹੈ ਉਹਦੇ ਮੁਤਾਬਕ ਹਰ ਪਾਰਟੀ ਨੂੰ ਹਰ 5 ਸਾਲ ਬਾਅਦ ਨਵੇਂ ਸਿਰੋਂ ਮੈਂਬਰ ਬਣਾਉਣੇ ਚਾਹੁੰਦੇ ਆ ਤਾਂ ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਕਿਉਂਕਿ 5 ਸਾਲ ਹੋ ਗਏ ਸੀ ਦੀ ਨਵੇਂ ਸ੍ਰੋ ਮੈਂਬਰਸ਼ਿਪ ਜਿਹੜੀ ਹੈ ਉਹ ਸ਼ੁਰੂ ਕੀਤੀ ਹੈ ਅੱਜ ਬਰਸੀ ਪਟਾਣਾ ਸ਼ਹਿਰ ਦੇ ਵਿੱਚ ਜਿਹੜੀ ਹੈ ਇਹ ਸ਼ੁਰੂ ਕੀਤੀ ਹੈ ਇਹਦੇ ਵਿੱਚ ਦਸਤਖਤਾਰ ਮਨਮੋਹ ਸਿੰਘ ਜੀ ਮਕਾਰੋਂਪੁਰ ਸਾਹਿਬ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਮਠਾਲੂ ਸਾਹਿਬ ਜ਼ਿਲ੍ਹਾ ਪ੍ਰਧਾਨ ਦੀਪ ਸਿੰਘ ਜੀ ਸਾਡੇ ਖਰਜ ਸਿੰਘ ਲਾਢੀ ਜ਼ਿਲ੍ਹਾ ਪ੍ਰਧਾਨ ਜੂਠ ਸਿੰਘ ਸ਼ਹਿਰੀ ਸਾਡੇ ਬਲਵਿੰਦਰ ਸਿੰਘ ਜੀ ਪੁੱਛੀ ਜਿਹੜੇ ਕੇਜੂ ਦੇ ਕੋਆਰਡੀਨੇਟਰ ਨੇ ਹਮਦੇਸ਼ ਸਿੰਘ ਬਡਾਲੀ ਜੀ ਤੇ ਮਨਪ੍ਰੀਤ ਹੈਪੀ ਤੇ ਹੋਰ ਬਹੁਤ ਸਾਰੀ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਜਿੱਤੇ ਹਾਜ਼ਰ ਸੀ ਤੇ ਵਰਕਰ ਵੀ ਜਿਹੜੇ ਹਨ ਉਹ ਹਾਜ਼ਰ ਸਨ। ਉਹ ਇਹ ਧਰਤੀ ਜਿਹੜੀ ਹੈ ਆ ਪਬਲਿਕ ਦੇ ਵਿੱਚ ਬਹੁਤ ਉਤਸ਼ਾਹ ਹੈ, ਉਤਸ਼ਾਹ ਹੈ। ਵੱਡੀ ਗਿਣਤੀ ਦੇ ਵਿੱਚ ਬੀਬੀਆਂ ਦੇਖੋ ਬੀਬੀਆਂ ਵੱਡੀ ਗਿਣਤੀ ਦੇ ਵਿੱਚ ਆਈਆਂ ਹੈ ਇਹ ਵੱਡੀ ਗੱਲ। ਕਿ ਬੀਬੀਆਂ ਦੇ ਵਿੱਚ ਵੀ ਪੂਰਾ ਉਤਸ਼ਾਹ। ਤੋਂ ਹਲਕੇ ਦੇ ਵਿੱਚ ਅਸੀਂ ਜਿਹੜੀ ਪਹਿਲੇ ਪੜਾਅ ਦਾ ਟਾਰਗੇਟ ਰੱਖਿਆ। ਉਹ 35000 ਦਾ ਰੱਖਿਆ ਬਸਿਕਾਣਾ ਹਲਕੇ ਦੇ ਵਿੱਚ। ਔਰ ਇਸ ਤੋਂ ਇਸ ਟਾਰਗੇਟ ਦੇ ਪਹਿਲੇ ਪੜਾਅ ਦਾ ਇੱਕ ਟੂਕਾ ਟਾਰਗੇਟ ਇਸ ਨੂੰ ਅੱਗੇ ਹੋਰ ਮੈਂਬਰਸ਼ਿਪ ਵਧਾਵਾਂਗੇ ਬਾਕੀ ਲੋਕਾਂ ਦੇ ਵਿੱਚ ਪਿੰਡਾਂ ਦੇ ਵਿੱਚ ਵੀ ਅਸੀਂ ਪਿੰਡਾਂ ਦੇ ਸਰਕਲਾਂ ਦੇ ਵਿੱਚ ਵੀ ਮੀਟਿੰਗਾਂ ਕੀਤੀਆਂ ਪਿੰਡਾਂ 'ਚ ਵੀ ਪੂਰਾ ਉਤਸ਼ਾਹ ਹੈ ਔਰ ਲੋਕਾਂ ਨੂੰ ਇਹ ਪਤਾ ਹੈ ਕਿ ਇੱਕੋ ਇੱਕ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਜਿਹੜੇ ਪੰਜਾਬ ਦੇ ਲੋਕਾਂ ਦੀ ਪੰਜਾਬ ਦੇ ਕਿਸਾਨਾਂ ਦੀ ਔਰ ਪੰਜਾਬੀਅਤ ਦੀ ਜਿਹੜੀ ਹੈ ਉਹ ਰਾਖੀ ਕਰਦੀ ਹੈ ਜਿਸ ਤਰ੍ਹਾਂ ਆਪਾਂ ਪਾਣੀਆਂ ਦੀ ਗੱਲ ਲੈ ਲਓ ਕੱਲਾ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ ਪਾਣੀਆਂ ਦੀ ਗੱਲ ਕਰਦਾ ਵੀ ਪਾਣੀ ਪੰਜਾਬ ਦੇ ਬਾਕੀ ਪਾਰਟੀਆਂ ਤਾਂ ਕਹਿੰਦੀਆਂ ਵੀ ਹਰਿਆਣਾ ਸਾਨੂੰ ਵੀ ਦੋ ਬਿਲਡਿੰਗ ਨੂੰ ਵੀ ਦੋ ਹੋਰਾਂ ਨੂੰ ਵੀ ਦੋ ਅਸੀਂ ਇਹਨੂੰ ਬਾਰੇ ਵੀ ਦੂਜਿਆਂ ਨੂੰ ਦੋਣਾ ਆਪਣਾ ਦੇਸ਼ ਹੈ ਪਰ ਜੇ ਪੰਜਾਬ ਕੋਲੇ ਫालतू ਪਾਣੀ ਹੋਵੇ ਤਾਂ ਹੀ ਦੇ ਸਕੀਏ ਇੱਕ ਇਕੱਲੀ ਜਿਹੜੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੇ ਸਾਰਾ ਤੇ ਔਰ ਪਾਣੀ ਦਾ ਜਿਹੜਾ ਇਸ਼ੂ ਹੈ ਨਾ ਸਾਰੇ ਪੰਜਾਬ ਦਾ ਸਾਰੇ ਪੰਜਾਬੀਆਂ ਦਾ ਇਸ਼ੂ ਹੈ ਇਕੱਲਾ ਕਿਸਾਨਾਂ ਦਾ ਇਸ਼ੂ ਨਹੀਂ ਕਿਉਂਕਿ ਦੇ ਖੇਤਾਂ ਨੂੰ ਪਾਣੀ ਨਹੀਂ ਲੱਗੂ ਪਾਣੀ ਕਿਤੇ ਹੋਰ چلا ਜਾਂਦਾ ਤਾਂ ਜ਼ਮੀਨ ਬੰਦਰ ਹੁੰਦੀ ਹੈ ਤਾਂ ਖੇਤ ਮਜ਼ਦੂਰ ਤੇ ਵੀ ਅਸਰ ਪੈਂਦਾ ਉਹ ਕਿੱਥੇ ਆਪਣੀ ਲੇਬਰ ਕਰੂ ਜੇ ਕਿਸਾਨ ਕੋਲੇ ਦੀਵਿੰਦਾਰ ਕੋਲੇ ਦਾਣੇ ਖਾਣ ਮੁਕੇ ਹੋਣਗੇ ਪਾਣੀ ਨਹੀਂ ਹੋਊਗਾ ਫਸਲਾਂ ਨੂੰ ਤਾਂ ਉਹ ਸ਼ਹਿਰ ਚ ਕੀ ਖਰੀਦਣਾਊਗਾ ਦੁਕਾਨਾਂ ਜੇ ਉਹਨਾਂ ਦੇ ਫਿਰ ਤੇ ਚੱਲਦੇ ਆ ਜੇ ਜਿੰਸ ਹੋਊਗਾ ਹੀ ਮੰਡੀ ਤੇ ਲੈ ਕੇ ਆਉਣੇ ਆ ਆਰਥਿਕਾਂ ਦਾ ਸ਼ੈਲਰ ਵਾਲਾਂ ਦਾ ਸ਼ੈਲਰ ਲੇਬਰ ਦਾ ਸਾਰਿਆਂ ਦਾ ਜੁੜਾ ਹੈ ਉਹ ਕਿਸਾਨੀ ਤੇ ਨਿਰਭਰ ਹੈ ਆਪਣੀ ਦੇ ਵੀ ਪੰਜਾਬ ਦੀ ਆਰਥਿਕਾ ਉਹ ਖੇਤੀਬਾੜੀ ਤੇ ਨਿਧਾ ਦਾ ਆਧਾਰਿਤ ਆਰਥਿਕਤਾ ਹੈ ਇਸ ਕਰਕੇ ਇਸ਼ੂ ਕਈ ਵੀ ਨਹੀਂ ਹੁੰਦਾ ਕਿਵੇਂ ਪਾਣੀ ਕੱਲੇ ਕਿਸਾਨਾਂ ਦਾ ਸਾਰੇ ਪੰਜਾਬੀਆਂ ਦਾ ਪੰਜਾਬ ਦੇ ਹਰ ਵਰਗ ਦਾ ਤੇ ਇੱਥੇ ਪਹਿਰਾ ਜਿਹੜਾ ਹੈ ਸ਼੍ਰੋਮਣੀ ਕਾਲੇਚਲੋ ਟੱਪ ਕੇ ਦਿੰਦਾ ਹੈ ਇੱਕ ਉਦਾਹਰਨ ਬਾਕੀ ਗਰੀਬਾਂ ਨੂੰ ਹੈ ਕਿ ਦੰਨੀਆਂ ਸਾਡੇ ਨੇ ਸਕੀਮਾਂ ਬਣਾਈਆਂ ਤੇ ਇਹ ਸਕੀਮਾਂ ਤੇ ਪੈਨਸ਼ਨਾਂ ਨੇ ਤੇ ਆਪਦਾਦ ਸਕੀਮਾਂ ਤੇ ਹੋਰ ਸਕੀਮਾਂ ਨੇ ਜੇ ਕਿਸਾਨਾਂ ਨੂੰ ਮੁਫਤ ਬਿਜਲੀ ਟਿਊਬਲਾਂ ਦੀ ਦਿੱਤੀ ਉਹ ਵੀ ਸ਼੍ਰੋਮਣੀ ਕਾਲੇਚਲੋ ਨੇ ਦਿੱਤੀ ਇਸ ਕਰਕੇ ਹਰ ਵਰਗ ਜਿਹੜਾ ਹੈ ਇਹ ਸੋਚਦਾ ਔਰ ਹੁਣ ਇਹ ਠੱਗੇ ਹੋਏ ਮਹਿਸੂਸ ਕਰਦੇ ਆ ਕਿ ਆਮ ਆਦਮੀ ਪਾਰਟੀ ਨੇ ਬਹੁਤ ਕੁਝ kiya ਸੀ ਅਸੀਂ ਬੀਬੀਆਂ ਨੂੰ 1000 ਰੁਪਏ ਮਹੀਨਾ ਦੇਵਾਂਗੇ ਔਰ ਨੌਜਵਾਨਾਂ ਨੂੰ ਸਰਕਾਰ ਨੌਕਰੀ ਦੇਵੋਗੇ ਸਾਰੇ ਠੱਗੇ ਮਹਿਸੂਸ ਕਰਦੇ ਕਿ ਸਾਨੂੰ ਲਾਰੇ ਲਾ ਕੇ ਤੇ ਹੁਣ ਸ਼੍ਰੋਮਣੀ ਕਾਦੀ ਦਾ ਜਿਹੜੀ ਹੈ ਪੂਰਾ ਝੂਠਾ ਹੈ ਸੰਗਤ ਦਾ ਤੇ ਅਸੀਂ ਭਾਰਤੀ ਦੇ ਵਿੱਚ ਸਾਰੀ ਲੀਡਰਸ਼ਿਪ ਡਟ ਕਮਿਟ ਅਰਾਉਂਡ ਯੋਰ ਫਾਰੇ ਵਰਕਰ ਡਟ ਕਮਿਟ ਕਰਨੀ ਔਰ ਵੱਡੀ ਗਿਣਤੀ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਉਹ ਭਾਰਤੀ ਜਿਹੜੀ ਹੈ ਉਹ ਕਰਾਂਗੇ ਰਾਜਨੀਤਿਕ ਖਾਲਸਾ ਰਾਜਨੀਤਿਕ